ਭਾਈ ਗੁਰਦਾਸ ਸਾਹਿਬ ਦਾ ਇੱਕ ਬਚਨ ਆਉਂਦਾ ਹੈ, ਕਹਿਣ ਲੱਗੇ, ਪ੍ਰਥਮੈ ਸਾਸ ਨਾ ਮਾਸ ਸਨ, ਅੰਧ ਧੁੰਦ ਕਛ ਖਬਰ ਨਾ ਪਾਈ, ਰਕਤ ਬਿੰਦ ਕੀ ਦੇਹ ਕਰ ਪੰਚ ਤਤ ਕੀ ਜੜਤ ਜੜਾਈ। ਇਹਨੂੰ ਬਹੁਤ ਧਿਆਨ ਨਾਲ ਸੁਣਿਓ। ਕਹਿੰਦੇ ਪਹਿਲੋਂ ਪਹਿਲ ਐ ਬੰਦੇ, ਤੇਰੇ ਕੋਲ ਨਾ ਸਵਾਸ ਸੀ, ਨਾ ਆ ਮਾਸ ਦਾ ਲੋਥੜਾ ਸੀ। ਸਾਡੇ ਕੋਲ ਦੋ ਚੀਜ਼ਾਂ ਹੈ ਨਾ। ਅੰਮ੍ਰਿਤ ਬਾਣੀ ਨੇ ਇੱਕ ਹੋਰ ਵੀ ਬਚਨ ਕਿਹਾ ਹੈ, ਕਹਿੰਦੇ ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਵਸੈ ਵਿਚਾਰਾ। ਆ ਸਰੀਰ ਕੀ ਹੈ? ਇਹਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਹੱਡੀਆਂ ਤੇ ਮਾਸ ਦਾ ਇੱਕ ਢਾਂਚਾ ਹੈ, ਇਹਦੇ ਅੰਦਰ ਆਤਮਾ ਵਸਦਾ ਹੈ। ਇਹਨੂੰ ਭਾਈ ਗੁਰਦਾਸ ਸਾਹਿਬ ਨੇ ਵੀ ਕਿਹਾ। ਭਾਈ ਗੁਰਦਾਸ ਸਾਹਿਬ ਕਹਿੰਦੇ, ਪ੍ਰਥਮੈ ਸਾਸ ਨਾ ਮਾਸ ਸਨ, ਅੰਧ ਧੁੰਦ ਕਛ ਖਬਰ ਨਾ ਪਾਈ। ਪਹਿਲੋਂ ਪਹਿਲ ਬੰਦੇ, ਨਾ ਤੇਰੇ ਕੋਲ ਸਵਾਸ ਸੀ, ਨਾ ਆ ਮਾਸ ਦਾ ਲੋਥੜਾ ਸੀ, ਮਾਨੋ ਕੇਵਲ ਅੰਧ ਧੁੰਦ ਸੀ। ਫਿਰ ਮਹਾਰਾਜ ਇਹ ਸਰੀਰ ਬਣਿਆ ਕਿਵੇਂ? ਭਾਈ ਗੁਰਦਾਸ ਸਾਹਿਬ ਕਹਿੰਦੇ, ਰਕਤ ਬਿੰਦ ਕੀ ਦੇਹ ਕਰ ਪੰਚ ਤਤ ਕੀ ਜੜਤ ਜੜਾਈ। ਕਹਿੰਦੇ ਉਸ ਪ੍ਰਮਾਤਮਾ ਵਾਹਿਗੁਰੂ ਨੇ ਮਾਂ ਦੇ ਖੂਨ ਤੇ ਪਿਤਾ ਦੇ ਬਿੰਦ ਤੋਂ ਪੰਜ ਤੱਤਾਂ ਦਾ ਤੇਰਾ ਸਰੀਰ ਬਣਾ ਦਿੱਤਾ।